ਹੈਲੋ ਫਰੈਂਡਸ, ਕਿਵੇਂ ਹੋ ਸਾਰੇ? ਠੀਕ ਠਾਕ ਹੋਵੋਗੇ। ਆਪਣੇ ਚੈਨਲ ਤੇ ਤੁਹਾਡਾ ਸਵਾਗਤ ਆ। ਉਮੀਦ ਕਰਦੇ ਤੁਸੀਂ ਸਾਰੇ ਵਧੀਆ ਹੋਵੋਗੇ ਤੇ ਚੜ੍ਹਦੀ ਕਲਾ ਵਿੱਚ ਹੋਵੋਗੇ। ਆਪਾਂ ਵੀ ਸਾਰੇ ਠੀਕ ਠਾਕ ਆ। ਹੋਰ ਸੁਣਾਓ ਬਈ, ਸਾਰੇ ਕਿਵੇਂ ਹੋ? ਠੀਕ ਠਾਕ ਆ? ਚਲੋ ਜੀ, ਸਾਰੇ ਵਧੀਆ ਹੀ ਚਾਹੀਦੇ ਆ। ਤੇ ਆਪਾਂ ਫਿਰ ਮਿਲਦੇ ਆ ਅੱਜ ਨਵੀਂ ਵੀਡੀਓ ਦੇ ਨਾਲ, ਜੋ ਕਿ ਆਪਣੀਆਂ ਭੈਣਾਂ ਲਈ ਆ ਬਿਊਟੀ ਨਾਲ ਰਿਲੇਟਡ। ਤੇ ਅੱਜ ਵਾਲੀ ਰੈਮਡੀ ਆ ਜਿਹੜੀ ਬਹੁਤ ਹੀ ਵਧੀਆ ਹੈਗੀ ਆ ਤੇ ਰਿਜ਼ਲਟ ਵੀ ਬਹੁਤ ਜ਼ਿਆਦਾ ਇਫੈਕਟਿਵ ਹੈ ਇਹਦੇ, ਠੀਕ ਆ। ਛੋਟੀ ਜਿਹੀ ਚੀਜ਼ ਆ, ਆਪਣੀ ਰਸੋਈ 'ਚ ਪਈ ਆ। ਤੁਹਾਨੂੰ ਪਤਾ ਵੀ ਆਪਾਂ ਕੋਈ ਵੀ ਐਵੇਂ ਦੀ ਚੀਜ਼ ਤੁਹਾਨੂੰ ਨਹੀਂ ਦੱਸਦੇ ਜਿਹੜੀ ਤੁਹਾਨੂੰ ਬਾਜ਼ਾਰ ਤੋਂ ਲਿਆਉਣੀ ਪਵੇ ਜਾਂ ਤੁਹਾਡੇ ਪੈਸੇ ਖਰਚ ਹੋਣ, ਠੀਕ ਆ। ਤੇ ਆਪਾਂ ਤੁਹਾਨੂੰ ਸਿੰਪਲ ਜਿਹੀ ਰੈਮਡੀਆਂ ਹੀ ਦਿੰਨੇ ਹੁੰਨੇ ਆ। ਤੇ ਇਹਦੇ 'ਚ ਅੱਜ ਆਪਣੀ ਜਿਹੜੀ ਹੈਗੀ ਰੈਮਡੀ, ਉਹ ਹੈਗੀ ਆ ਓਪਨ ਪੋਰਸ ਲਈ। Open Proes ਬਹੁਤ ਜ਼ਿਆਦਾ ਸਮੱਸਿਆ ਇਹ ਵਾਲੀ ਜਿਹੜੀ ਆ ਭੈਣਾਂ ਦੀ ਵੀ, ਡੂੰਘੇ ਡੂੰਘੇ ਖੱਡੇ ਜਿਹੇ ਜਿਹੜੇ ਆ ਸਕਿਨ ਤੇ ਬਣ ਜਾਂਦੇ ਆ, ਖਾਸ ਕਰਕੇ ਇਸ ਚੀਜ਼ ਤੇ, ਇੰਨੀ ਇੰਨੀ ਚੀਜ਼ ਤੇ ਤਾਂ ਬਹੁਤ ਜ਼ਿਆਦਾ ਬਣ ਜਾਂਦੇ ਆ। ਓਪਨ ਪੋਰਸ ਆ ਜਿਹੜੇ ਬਹੁਤ ਜ਼ਿਆਦਾ ਮਤਲਬ ਸਾਰਿਆਂ ਦੇ, ਉਹਨਾਂ ਨੂੰ ਸ਼ਰਿੰਕ ਆਪਾਂ ਕਿਵੇਂ ਕਰ ਸਕਦੇ ਹਾਂ, ਉਹਨਾਂ ਨੂੰ ਠੀਕ ਕਿਵੇਂ ਕਰ ਸਕਦੇ ਹਾਂ ਬਿਨਾਂ ਕਿਸੇ ਮਤਲਬ ਮੈਡੀਕਲ ਦੇ, ਬਿਨਾਂ ਕਿਸੇ ਬਿਊਟੀ ਪ੍ਰੋਡਕਟ ਦੇ, ਜਿਹੜਾ ਕਿ ਆਪਾਂ ਕੈਮੀਕਲ ਵਾਲਾ ਨਹੀਂ ਯੂਜ਼ ਕਰਨਾ, ਠੀਕ ਆ। ਆਪਾਂ ਆਪਣੀ ਰਸੋਈ 'ਚ ਪਈਆਂ ਇੱਕ ਦੋ ਚੀਜ਼ਾਂ ਆਪਣੇ ਘਰੇ ਪਈਆਂ ਨਾਲ ਹੀ ਆਪਾਂ ਕਰਾਂਗੇ। ਤੇ ਰੂਟੀਨ 'ਚ ਤੁਸੀਂ ਇਸ ਚੀਜ਼ ਨੂੰ ਕਰੋਗੇ ਜਦੋਂ, ਤਾਂ ਤੁਹਾਨੂੰ ਇੱਕ ਹਫ਼ਤੇ ਬਾਅਦ ਤੁਹਾਡੀ ਸਕਿਨ ਦਾ ਜਿਹੜਾ ਰਿਜ਼ਲਟ ਆ ਮਿਲਣਾ ਸ਼ੁਰੂ ਹੋ ਜਾਊਗਾ, ਠੀਕ ਆ। ਤੇ ਕੋਈ ਜ਼ਿਆਦਾ ਚੀਜ਼ਾਂ ਨਹੀਂ ਇਕੱਠੀਆਂ ਕਰਨੀਆਂ, ਦੋ ਕੁ ਚੀਜ਼ਾਂ ਆਪਾਂ ਤੁਹਾਨੂੰ ਦੱਸ ਦਿੰਦੇ ਉਹ ਕਿਹੜੀਆਂ ਕਿਹੜੀਆਂ ਹੈਗੀਆਂ। ਸੌਖੀ ਜਿਹੀ ਰੈਮਡੀ ਆ, ਤੁਸੀਂ ਡੇਲੀ ਰੂਟੀਨ 'ਚ ਇਹਨੂੰ ਕਰ ਸਕਦੇ ਹੋ, ਇੱਕ ਦਿਨ ਛੱਡ ਕੇ ਵੀ ਕਰ ਸਕਦੇ ਹੋ। ਜਿਨ੍ਹਾਂ ਕੋਲੇ ਟਾਈਮ ਆ ਤਾਂ ਡੇਲੀ ਰੂਟੀਨ 'ਚ ਕਰ ਸਕਦੇ ਆ, ਠੀਕ ਆ। ਤੇ ਲਓ ਜੀ, ਉਹਦੇ ਵਾਸਤੇ ਆਪਾਂ ਸਭ ਤੋਂ ਪਹਿਲਾਂ ਕੀ ਕਰਨਾ, ਇੱਕ ਬਾਉਲ ਲੈਣਾ ਜਿਹੜਾ ਆਪਣੇ ਕੋਲੇ ਤਾਂ ਵਾਲਾ ਹੁੰਦਾ, ਠੀਕ ਆ। ਹੁਣ ਮੇਰਾ ਨਾ ਬਾਉਲ ਬਾਹਲਾ ਵੱਡਾ, ਮੈਂ ਛੋਟਾ ਦੇਖ ਕੇ ਲਿਆਉਂਗੀ ਕੋਈ ਛੋਟਾ, ਕਿਉਂਕਿ ਮੇਰਾ ਮਤਲਬ ਜਿਹੜਾ ਪੈਕ ਆ ਉਹ ਥੋੜ੍ਹਾ ਹੁੰਦਾ। ਮੇਰੇ ਕੋਲੇ ਕੰਚ ਦੀ ਕੌਲੀ ਇਹ, ਤੇ ਇਹ ਕੌਲੀ ਜਿਹੜੀ ਥੋੜ੍ਹੀ ਜ਼ਿਆਦਾ ਵੱਡੀ ਆ, ਤੇ ਹੁਣ ਮੈਂ ਛੋਟੀ ਵੇਖ ਕੇ ਲਿਆਉਂਗੀ ਜਿਸ ਦਿਨ ਬਾਜ਼ਾਰ ਗਈ। ਤੇ ਇੱਕ ਆਪਾਂ ਇਹਦੇ ਇਹ ਕੌਲੀ ਚਾਹੀਦੀ ਆ, ਤੇ ਇੱਕ ਆਪਾਂ ਨੂੰ ਚਾਹੀਦਾ ਦਹੀਂ ਜਿਹੜਾ ਕਿ ਆਪਣੇ ਕੋਲੇ ਹੈਗਾ ਘਰ ਦਾ, ਤੇ ਇੱਕ ਚਾਹੀਦਾ ਆਪਾਂ ਨੂੰ ਚੌਲਾਂ ਦਾ ਆਟਾ ਜਿਹੜਾ ਕਿ ਆਪਾਂ ਘਰੇ ਪੀਸਿਆ ਹੋਇਆ, ਠੀਕ ਆ। ਤੁਸੀਂ ਇਹਨੂੰ ਬਾਜ਼ਾਰ ਤੋਂ ਵੀ ਲੈ ਸਕਦੇ ਹੋ, ਘਰੇ ਪੀਸਿਆ ਹੋਇਆ, ਮਤਲਬ ਘਰੇ ਵੀ ਪੀਸ ਸਕਦੇ ਹੋ, ਕੋਈ ਜ਼ਿਆਦਾ। ਤੇ ਇੱਕ ਆਪਾਂ ਨੂੰ ਚਾਹੀਦਾ ਵਾਲਾ ਸ਼ਹਿਦ, ਠੀਕ ਆ। ਤੇ ਲਓ ਜੀ, ਹੁਣ ਆਪਾਂ ਕੌਲੀ ਲੈ ਲਈਏ, ਇਹਦੇ 'ਚ ਆਪਾਂ ਪਾ ਲਾਂਗੇ ਥੋੜ੍ਹਾ ਜਿਹਾ ਚੌਲਾਂ ਦਾ ਆਟਾ ਆਪਣੇ ਫੇਸ ਦੇ ਹਿਸਾਬ ਨਾਲ। ਅੱਜ ਮੇਰਾ ਸਪੂਨ ਆ ਜਿਹੜਾ ਪਤਾ ਨਹੀਂ ਕਿੱਥੇ ਰੋ ਰਹਿ ਗਿਆ, ਇਸ ਕਰਕੇ ਮੈਂ ਬਸ ਸਪੂਨ ਦੇ ਹਿਸਾਬ ਨਾਲ ਇੰਝ ਹੀ ਪਾ ਲਿਆ, ਠੀਕ ਆ। ਲਓ ਜੀ, ਆਹ ਦੇਖੋ, ਬਸ ਇੰਨਾ ਹੀ ਪਾਵਾਂਗੇ, ਜ਼ਿਆਦਾ ਨਹੀਂ ਪਾਉਂਦੇ, ਠੀਕ ਆ। ਤੇ ਇਹਦੇ ਵਿੱਚ ਆਪਾਂ ਪਾਵਾਂਗੇ ਥੋੜ੍ਹੀ ਜਿਹੀ ਦਹੀਂ, ਚੌਲਾਂ ਦਾ ਆਟਾ ਇੰਨਾ ਕੁ ਵਧੀਆ ਚੀਜ਼ ਆ ਨਾ, ਇੰਨੀ ਕੁ ਵਧੀਆ ਚੀਜ਼ ਆ ਨਾ, ਤੁਹਾਡੀ ਸਕਿਨ ਆ ਜਿਹੜੀ ਇੱਕ ਗਲਾਸ ਦੀ ਤਰ੍ਹਾਂ ਚਮਕਣ ਲੱਗ ਜੂ, ਸ਼ੀਸ਼ੇ ਦੀ ਤਰ੍ਹਾਂ ਚਮਕਣ ਲੱਗ ਜੂ, ਜੇ ਤੁਸੀਂ ਇਹਨੂੰ ਰੂਟੀਨ 'ਚ ਯੂਜ਼ ਕਰਨਾ ਸ਼ੁਰੂ ਕਰ ਦਿੱਤਾ। ਹੋਰ ਕੁਛ ਨਾ ਯੂਜ਼ ਕੀਤਾ, ਇਕੱਲਾ ਇਹ ਦੋ ਚੀਜ਼ਾਂ ਜਿਹੜੀਆਂ ਮੈਂ ਤੁਹਾਨੂੰ ਮਿਲਾ ਲਈਆਂ ਨਾ, ਜੇ ਇਹਦਾ ਹੀ ਤੁਸੀਂ ਨਹਾਉਣ ਤੋਂ ਪਹਿਲਾਂ ਦਸ ਪੰਦਰਾਂ ਮਿੰਟ ਮਸਾਜ ਕਰਕੇ ਪੈਕ ਬਣਾ ਕੇ ਲਾ ਲਿਆ ਕਰੋ ਡੇਲੀ ਰੂਟੀਨ 'ਚ ਹੀ, ਤਾਂ ਬਸ ਤੁਹਾਨੂੰ ਕਿਸੇ ਵੀ ਚੀਜ਼ ਦੀ ਜ਼ਰੂਰਤ ਨਹੀਂ ਹੈਗੀ, ਠੀਕ ਆ। ਪਰ ਆਪਾਂ ਅੱਜ ਓਪਨ ਪੋਰਸ ਵਾਸਤੇ ਲਾਉਣ ਲੱਗੇ ਹਾਂ, ਤਾਂ ਇਹਦੇ ਵਾਸਤੇ ਆਪਾਂ ਨੂੰ ਦੋ ਤੋਂ ਤਿੰਨ ਚੀਜ਼ਾਂ ਦੇ ਵਿੱਚ ਹੋਰ ਮਿਕਸ ਕਰਨੀਆਂ, ਫੇਰ ਆਪਣੀ ਜਿਹੜੀ ਉਹ ਪ੍ਰੋਬਲਮ ਆ ਸੋਲਵ ਹੋਊਗੀ, ਇਹ ਇਕੱਲੀ ਚੀਜ਼ ਨਾਲ ਨਹੀਂ ਸੋਲਵ ਹੋਊਗੀ, ਠੀਕ ਆ। ਇਹ ਸਿਰਫ ਚਿਹਰੇ ਦੀ ਰੰਗਤ ਨਿਖਾਰ ਦੂਗਾ, ਸਿਰਫ ਤੁਹਾਡੀ ਸਕਿਨ ਨੂੰ ਗਲਾਸ ਦੀ ਤਰ੍ਹਾਂ ਚਮਕਾ ਦੂਗਾ ਜਿਹੜੀਆਂ ਇਹ ਦੋ ਚੀਜ਼ਾਂ। ਤੇ ਲਓ ਜੀ, ਹੁਣ ਆਪਾਂ ਇਹਦੇ 'ਚ ਪਾ ਲਿਆ ਦਹੀਂ ਤੇ ਇੱਕ ਆਪਾਂ ਪਾਵਾਂਗੇ ਥੋੜ੍ਹਾ ਜਿਹਾ ਸ਼ਹਿਦ, ਠੀਕ ਆ। ਲਓ ਜੀ, ਇੰਨਾ ਕੁ ਆਪਾਂ ਇਹ ਪਾ ਲਿਆ। ਰਾਈਸ ਵਾਟਰ, ਰਾਈਸ ਸੀਰਮ ਜਿਹਨੂੰ ਬੋਲਦੇ, ਠੀਕ ਹੈ। ਇਹ ਆਪਾਂ ਬਣਾਇਆ ਹੋਇਆ, ਆਪਾਂ ਫੇਸ ਤੇ ਲਗਾਉਣੇ ਆ ਇਹਨੂੰ ਡੇਲੀ ਰੂਟੀਨ 'ਚ। ਇਹਦੀ ਆਪਾਂ ਕਰਾਂਗੇ ਸਭ ਤੋਂ ਪਹਿਲਾਂ ਸਪਰੇਅ ਫੇਸ ਤੇ। ਲਓ ਜੀ, ਇਹਦੀ ਸਪਰੇਅ ਕਰ ਲਈ ਆਪਾਂ। ਓਨਾ ਚਿਰ ਆਪਾਂ ਇਹਨਾਂ ਚੀਜ਼ਾਂ ਨੂੰ ਮਿਕਸ ਕਰਦੇ ਹਾਂ। ਤੇ ਇੱਕ ਆਪਾਂ ਨੂੰ ਚਾਹੀਦਾ ਵਿਟਾਮਿਨ ਈ ਦਾ ਕੈਪਸੂਲ, ਠੀਕ ਆ। ਦਹੀਂ ਪਾ ਲਿਆ, ਚੌਲਾਂ ਦਾ ਆਟਾ ਪਾ ਲਿਆ, ਥੋੜ੍ਹਾ ਜਿਹਾ ਸ਼ਹਿਦ ਪਾ ਲਿਆ ਯਾਨੀ ਕਿ ਹਨੀ, ਤੇ ਇੱਕ ਆਪਾਂ ਪਾਵਾਂਗੇ ਵਿਟਾਮਿਨ ਈ ਦਾ ਕੈਪਸੂਲ, ਠੀਕ ਆ। ਹੁਣ ਆਪਾਂ ਇਹਨਾਂ ਨੂੰ ਕਰ ਲਾਂਗੇ ਮਿਕਸ। ਤੁਸੀਂ ਚਮਚ ਦੀ ਮਦਦ ਨਾਲ ਵੀ ਮਿਕਸ ਕਰ ਸਕਦੇ ਹੋ, ਉਂਗਲ ਨਾਲ ਵੀ ਕਰ ਸਕਦੇ, ਪਰ ਆਪਾਂ ਜਿਹੜਾ ਕਿ ਉਂਗਲ ਨਾਲ ਹੀ ਕਰ ਲਾਂਗੇ। ਇਹਨੂੰ ਚੰਗੀ ਤਰ੍ਹਾਂ ਇਹਨੂੰ ਮਿਕਸ ਕਰ ਲੈਣਾ ਤਾਂ ਕਿ ਜਿਹੜੀਆਂ ਮਤਲਬ ਕੋਈ ਵੀ ਗੰਢਾਂ ਵਗੈਰਾ ਇਹਨਾਂ ਵਿੱਚ ਨਾ ਰਹਿਣ, ਪੂਰਾ ਫਾਈਨ ਜਿਹੜਾ ਪੈਕ ਤਿਆਰ ਹੋ ਜੇ ਇੱਕ। ਲਓ ਜੀ, ਆਪਣੇ ਕੋਲੇ ਆ ਤਿਆਰ ਹੋ ਗਿਆ। ਹੁਣ ਕੀ ਕਰਨਾ ਆਪਾਂ, ਜਿਹੜਾ ਕੀ ਆ ਰਾਈਸ ਸੀਰਮ ਆ, ਉਹ ਆਪਾਂ ਫੇਸ ਤੇ ਲਗਾ ਲਿਆ। ਦੇਖੋ ਤੁਸੀਂ, ਫੇਸ ਆਪਣਾ ਗਿੱਲਾ ਗਿੱਲਾ ਹੋ ਗਿਆ। ਸਭ ਤੋਂ ਪਹਿਲਾਂ ਤਾਂ ਆਪਣਾ ਫੇਸ ਆ ਜਿਹੜਾ ਕਲੀਨ ਹੋਣਾ ਚਾਹੀਦਾ, ਸਾਫ਼ ਸੁਥਰਾ ਹੋਣਾ ਚਾਹੀਦਾ। ਉਸ ਤੋਂ ਪਹਿਲਾਂ ਵਾਸ਼ ਕੀਤਾ ਹੋਣਾ ਚਾਹੀਦਾ। ਕੋਈ ਵੀ ਪੈਕ ਲਗਾਉਣ ਤੋਂ ਪਹਿਲਾਂ ਫੇਸ ਆ ਜਿਹੜਾ ਵਾਸ਼ ਕਰ, ਆਪਾਂ ਪਹਿਲਾਂ ਹੀ ਵਾਸ਼ ਕੀਤਾ ਹੋਇਆ ਸੀ। ਤੇ ਦੂਸਰੇ ਨੰਬਰ ਤੇ ਹੁਣ ਆਪਾਂ ਗੁਲਾਬ ਜਲ ਨਹੀਂ ਲਗਾਇਆ, ਆਹ ਵਾਲਾ ਸੀਰਮ ਲਗਾਇਆ, ਠੀਕ ਆ, ਕਿਉਂਕਿ ਆਪਾਂ ਓਪਨ ਪੋਰਸ ਲਈ ਕਰ ਰਹੇ ਹਾਂ। ਤੁਸੀਂ ਵੀ ਇਹ ਸੀਰਮ ਬਣਾ ਕੇ ਰੱਖ ਲਓ, ਇੰਨਾ ਕੁ ਜ਼ਿਆਦਾ ਇਫੈਕਟਿਵ ਆ ਨਾ, ਇੰਨਾ ਕੁ ਜ਼ਿਆਦਾ ਇਫੈਕਟਿਵ ਆ, ਬਹੁਤ ਜ਼ਿਆਦਾ ਇਫੈਕਟਿਵ। ਇਹ ਕਿਵੇਂ ਬਣਦਾ ਆਪਾਂ ਤੁਹਾਨੂੰ ਵੀਡੀਓ ਦੇ ਨੀਚੇ ਲਿੰਕ ਦੇ ਦਿਆਂਗੇ ਡਿਸਕ੍ਰਿਪਸ਼ਨ 'ਚ, ਆਪਣੀ ਵੀਡੀਓ ਤੇ ਜਾ ਕੇ ਤੁਸੀਂ ਚੈੱਕ ਕਰ ਲਿਓ ਆਪਾਂ ਕਿਵੇਂ ਬਣਾਇਆ, ਠੀਕ ਆ। ਫਿਰ ਵੀ ਜੇ ਕਿਸੇ ਨੂੰ ਨਾ ਸਮਝ ਆਵੇ ਤਾਂ ਆਪਾਂ ਨੂੰ ਕਮੈਂਟ ਕਰਕੇ ਤੁਸੀਂ ਪੁੱਛ ਲਿਓ। ਤੇ ਲਓ ਜੀ, ਹੁਣ ਆਪਾਂ ਇਹਨੂੰ ਐਵੇਂ ਫੇਸ ਤੇ ਲਗਾਉਣਾ ਸਭ ਤੋਂ ਪਹਿਲਾਂ ਤਾਂ।
ਜਿਹੜੇ ਤੁਹਾਡੀ ਸਕਿਨ ਤੇ ਡੂੰਘੇ ਡੂੰਘੇ ਖੱਡੇ ਜੇ ਬਣੇ ਹੋਣਗੇ, ਮਤਲਬ ਓਪਨ ਪੋਰਸ ਆ, ਉਹ ਪੂਰੀ ਤਰ੍ਹਾਂ ਸ਼ਰਿੰਕ ਹੋ ਜਾਣਗੇ। ਇੱਕ ਹਫ਼ਤਾ ਲੱਗੂਗਾ, ਪਰ ਐਂ ਨਹੀਂ ਤੁਸੀਂ ਵੀ ਅੱਜ ਕਰ ਲਿਆ, ਤੁਹਾਨੂੰ ਰਿਜ਼ਲਟ ਇੱਕ ਹਫ਼ਤੇ ਬਾਅਦ ਮਿਲ ਜੂਗਾ। ਰੂਟੀਨ 'ਚ ਤੁਸੀਂ ਇਹ ਚੀਜ਼ ਨੂੰ ਕਰਨਾ ਪਊਗਾ, ਠੀਕ ਆ। ਲਓ ਜੀ, ਹੁਣ ਆਪਾਂ ਆਹ ਲਗਾ ਲਿਆ। ਦੇਖੋ ਹੁਣ ਕੀ ਕਰਨਾ ਆਪਾਂ, ਪੰਜ ਤੋਂ ਨਹਾਉਣ ਤੋਂ ਪਹਿਲਾਂ ਤੁਸੀਂ ਇਹ ਚੀਜ਼ ਕਰਨੀ ਹੈ, ਠੀਕ ਆ। ਕੋਈ ਰਾਤ ਨੂੰ ਨਹੀਂ ਕਰਨ ਦੀ ਜ਼ਰੂਰਤ, ਮਤਲਬ ਕੁਝ ਜੇ ਤੁਸੀਂ ਮਤਲਬ ਵੈਸੇ ਪਹਿਲਾਂ ਦੁਪਹਿਰੇ ਜਦੋਂ ਵੀ ਤੁਹਾਡਾ ਟਾਈਮ ਲੱਗਦਾ ਉਵੇਂ ਵੀ ਕਰ ਸਕਦੇ, ਪਰ ਨਹਾਉਣ ਤੋਂ ਪਹਿਲਾਂ ਕਰ ਲਿਓ ਤਾਂ ਬੈਸਟ ਹੈਗਾ, ਠੀਕ ਆ। ਕਿਉਂਕਿ ਉਸ ਤੋਂ ਬਾਅਦ ਜੇ ਆਪਣੇ ਵਾਲਾਂ ਵਗੈਰਾ 'ਤੇ ਲੱਗ ਜਾਂਦੀ ਹੈ ਸਾਈਡ 'ਤੇ ਇਹ ਵਾਲਾ ਪਾਊਡਰ, ਤਾਂ ਆਪਣਾ ਚੰਗੀ ਤਰ੍ਹਾਂ ਵਾਸ਼ ਵਗੈਰਾ ਹੋ ਜਾਂਦਾ, ਠੀਕ ਆ। ਤੁਸੀਂ ਕੀ ਕਰਨਾ, ਪਹਿਲਾਂ ਸਾਰਾ ਉੱਪਰ ਲਗਾ ਲੈਣਾ, ਉਸ ਤੋਂ ਬਾਅਦ ਇਹਦੀ ਮਸਾਜ ਕਰਨੀ ਹੈ ਐਵੇਂ ਕਰਕੇ ਸੌਫਟ ਹੱਥਾਂ ਨਾਲ ਬਿਲਕੁਲ, ਕਿਉਂਕਿ ਇੱਕ ਸਕਰੱਬ ਦੀ ਤਰ੍ਹਾਂ ਹੁੰਦਾ, ਤੁਹਾਡੇ ਜਿਹੜੀ ਆ ਅੰਦਰੋਂ ਡਸਟ ਆ ਜਿਹੜੀ ਕਲੀਨ ਕਰ ਦੂ, ਓਪਨ ਪੋਰਸ ਦੇ ਵਿੱਚੋਂ ਤੱਕ ਇਹ ਡਸਟ ਆ ਜਿਹੜੀ, ਕਿਉਂਕਿ ਆਪਣੇ ਉਹਨਾਂ ਦੇ ਵਿੱਚ ਡਸਟ ਹੁੰਦੀ ਆ ਤਾਂ ਹੀ ਉਹ ਡੂੰਘੇ ਦੇ ਡੂੰਘੇ ਹੁੰਦੇ ਜਾਂਦੇ ਰਹਿੰਦੇ ਆ, ਤਾਂ ਉਹਨਾਂ ਦੀ ਇਹ ਡਸਟ ਆ ਜਿਹੜੀ ਕਲੀਨ ਕਰ ਦੂਗਾ ਤੇ ਤੁਹਾਡਾ ਰੰਗ ਵੀ ਜਿਹੜਾ ਫੇਅਰ ਕਰੂਗਾ। ਤੁਹਾਨੂੰ ਆਦੇ ਰੰਗ ਦਾ ਫਰਕ ਆ ਜਿਹੜਾ ਥੋੜ੍ਹੇ ਜਿਹੇ ਦਿਨਾਂ 'ਚ ਹੀ ਦਿਖਣਾ ਸ਼ੁਰੂ ਹੋ ਜਾਊਗਾ ਜਦੋਂ ਤੁਸੀਂ ਇਸ ਚੀਜ਼ ਨੂੰ ਡੇਲੀ ਰੂਟੀਨ 'ਚ ਕੀਤਾ। ਐਵੇਂ ਕਰਕੇ ਬਿਲਕੁਲ ਸੌਫਟ ਹੱਥਾਂ ਦੇ ਨਾਲ ਐਵੇਂ ਮਸਾਜ ਕਰਨੀ ਆ ਤੁਸੀਂ, ਜਿਵੇਂ ਇਸ ਚੀਜ਼ 'ਤੇ ਆ ਤੇ ਇਸ ਚੀਜ਼ 'ਤੇ ਵੀ ਐਵੇਂ ਐਵੇਂ ਕਰ ਦੇਣਾ, ਠੀਕ ਆ। ਸ਼ਹਿਦ ਇੰਨੀ ਕੁ ਵਧੀਆ ਚੀਜ਼ ਆ, ਉੱਧਰੋਂ ਵਿਟਾਮਿਨ ਈ ਆਪਣੀ ਸਕਿਨ ਵਾਸਤੇ ਬਹੁਤ ਹੀ ਜ਼ਿਆਦਾ ਬੈਸਟ ਹੈ ਇਹ ਚੀਜ਼। ਪਰ ਤੁਸੀਂ ਇਹਨਾਂ ਨੂੰ ਯੂਜ਼ ਕਰਨਾ ਨਹੀਂ ਛੱਡਣਾ, ਤਾਂ ਫੇਰ ਤੁਹਾਡੀ ਸਕਿਨ ਆ ਜਿਹੜੀ ਬਹੁਤ ਜ਼ਿਆਦਾ ਵਧੀਆ ਹੋ ਜੂਗੀ। ਤੁਹਾਨੂੰ ਕੋਈ ਬਿਊਟੀ ਪਾਰਲਰ 'ਤੇ ਜਾਣ ਦੀ ਲੋੜ ਨਹੀਂ, ਕੋਈ ਮਹਿੰਗਾ ਟਰੀਟਮੈਂਟ ਕਰਾਉਣ ਦੀ ਲੋੜ ਨਹੀਂ ਵੀ ਸਾਡੇ ਓਪਨ, ਹੌਲੀ ਹੌਲੀ ਜਿਹੜੇ ਓਪਨ Proes ਆ ਉਹ ਸ਼ਰਿੰਕ ਹੋਣੇ ਸ਼ੁਰੂ ਹੋ ਜਾਣਗੇ ਬਸ ਆਪ, ਠੀਕ ਆ। ਤੇ ਆਹ ਦੇਖੋ, ਹੁਣ ਆਪਾਂ ਨੂੰ ਪੰਜ ਤੋਂ ਸੱਤ ਮਿੰਟ ਹੋ ਗਏ ਆ ਮਸਾਜ ਕਰੀ ਜਾਂਦੇ ਨੇ, ਕਿਉਂਕਿ ਮੈਂ ਵੀਡੀਓ ਵਿੱਚ ਥੋੜ੍ਹੀ ਜਿਹੀ ਸਕਿੱਪ ਕਰਤੀ ਸੀ, ਫਿਰ ਵੀਡੀਓ ਬਹੁਤ ਜ਼ਿਆਦਾ ਲੰਬੀ ਹੋ ਜਾਂਦੀ ਆ, ਫਿਰ ਕਹਿ ਦਿੰਦੇ ਆ ਵੀ ਵੀਡੀਓ ਲੰਬੀ ਆ ਤਾਂ ਆਪਣੇ ਤੋਂ ਇੰਨਾ ਟਾਈਮ ਨਹੀਂ ਹੁੰਦਾ, ਕਿਉਂਕਿ ਹਰ ਇੱਕ ਕੋਲੇ ਟਾਈਮ ਆ ਜਿਹੜਾ ਬਹੁਤ ਥੋੜ੍ਹਾ ਹੁੰਦਾ। ਤੇ ਚਲੋ ਜੀ, ਹੁਣ ਜਦੋਂ ਮਸਾਜ ਕਰ ਲੈਣੀ ਆਪਾਂ ਦਸ ਪੰਦਰਾਂ ਮਿੰਟ, ਠੀਕ ਆ, ਐਵੇਂ ਕਰਕੇ ਮਸਾਜ ਕਰ ਲਈਏ। ਦੇਖੋ ਆਪਣੇ ਵਾਲਾਂ ਵਗੈਰਾ ਤੇ ਸਾਈਡਾਂ ਤੇ ਥੋੜ੍ਹਾ ਜਿਹਾ ਲੱਗ ਜਾਂਦਾ, ਦਾਣੇਦਾਰ ਹੁੰਦਾ ਇਹ, ਪਾਊਡਰ ਨਹੀਂ ਹੁੰਦਾ, ਚੌਲਾਂ ਦਾ ਆਟਾ ਆਪਾਂ ਘਰੇ ਪੀਸਿਆ ਹੋਇਆ, ਨਾਲੇ ਪੂਰੀ ਬਰੀਕ ਛਾਨਣੀ 'ਚ ਮੈਂ ਛਾਣਿਆ ਹੋਇਆ ਚੰਗੀ ਤਰ੍ਹਾਂ, ਪਰ ਫਿਰ ਵੀ ਇਹ ਥੋੜ੍ਹਾ ਜਿਹਾ ਸਕਰੱਬ ਦੀ ਤਰ੍ਹਾਂ ਹੈਗਾ।
ਲਓ ਜੀ, ਆਪਾਂ ਨੂੰ ਹੋ ਗਏ ਪੰਦਰਾਂ ਮਿੰਟ ਘੱਟ ਤੋਂ ਘੱਟ, ਮੈਂ ਟਾਈਮ ਦੇਖ ਕੇ ਹੀ ਲੱਗੀ ਸੀ, ਠੀਕ ਆ। ਤੇ ਹੁਣ ਆਪਾਂ ਕੀ ਕਰਨਾ, ਹੁਣ ਜਿਹੜਾ ਆਪਣਾ ਬਚਿਆ ਹੋਇਆ ਇਹਨੂੰ ਚੰਗੀ ਤਰ੍ਹਾਂ ਆਪਾਂ ਫੇਰ ਫੇਸ ਤੇ ਲਗਾ ਲੈਣਾ, ਮੋਟਾ ਮੋਟਾ ਐਵੇਂ ਕਰਕੇ, ਠੀਕ ਆ, ਐਵੇਂ ਕਰਕੇ। ਪਹਿਲਾਂ ਆਪਾਂ ਮਸਾਜ ਕਰ ਲਈ ਉਹਦੀ, ਮਤਲਬ ਕਿ ਸਕਰਬ ਵਾਂਗੂ ਕਰ ਲਿਆ। ਹੁਣ ਆਪਾਂ ਇਹਨੂੰ ਲਗਾ ਲਾਂਗੇ। ਲਓ ਜੀ, ਠੀਕ ਆ। ਤੇ ਲਓ ਜੀ, ਹੁਣ ਆਪਾਂ ਇਹਨੂੰ ਘੱਟੋ ਘੱਟ ਵੀਹ ਮਿੰਟ ਇਹਨੂੰ ਸੁੱਕਣ ਦੇਵਾਂਗੇ ਚੰਗੀ ਤਰ੍ਹਾਂ। ਜਦੋਂ ਘੱਟ ਤੋਂ ਘੱਟ ਵੀਹ ਮਿੰਟ ਆਪਾਂ ਇਹਨੂੰ ਸੁੱਕਣ ਦੇਵਾਂਗੇ, ਜਦੋਂ ਇਹ ਚੰਗੀ ਤਰ੍ਹਾਂ ਸੁੱਕ ਜੂ ਫਿਰ ਆਪਾਂ ਜਿਹੜਾ ਫੇਸ ਆ ਵਾਸ਼ ਕਰ ਲੈਣਾ। ਵਾਸ਼ ਕਰਕੇ ਉਸ ਤੋਂ ਬਾਅਦ ਮੋਇਸਚਰਾਈਜ਼ਰ ਲਗਾਉਣਾ ਬਹੁਤ ਜ਼ਿਆਦਾ ਜ਼ਰੂਰੀ ਹੈ, ਕਿਉਂਕਿ ਜਿਹੜੇ ਓਪਨ ਪੋਰਸ ਆਪਣੇ ਮਤਲਬ ਮਸਾਜ ਨਾਲ ਖੁੱਲ੍ਹ ਜਾਣਗੇ, ਉਹ ਸ਼ਰਿੰਕ ਹੋ ਜਾਣਗੇ, ਉਹਨਾਂ ਨੂੰ ਢੱਕਣਾ ਵੀ ਜ਼ਰੂਰੀ ਆ, ਠੀਕ ਆ। ਇਸ ਕਰਕੇ ਫਿਰ ਉਹ ਹੌਲੀ ਹੌਲੀ ਹਫ਼ਤੇ ਬਾਅਦ ਤੁਹਾਨੂੰ ਤੁਹਾਡਾ ਜਿਹੜਾ ਉਹ ਚੀਜ਼ ਦੀ ਪ੍ਰੋਬਲਮ ਆ ਖਤਮ ਹੋ ਜੂਗੀ। ਹੌਲੀ ਹੌਲੀ ਤੁਹਾਨੂੰ ਪਤਾ ਲੱਗਣਾ ਸ਼ੁਰੂ ਹੋ ਜੂਗਾ ਵੀ ਜਿਹੜੇ ਤੁਹਾਡੇ ਉਹ ਚੀਜ਼ ਆ ਖਤਮ ਹੋਣੀ ਸ਼ੁਰੂ ਹੋ ਜੂਗੀ, ਫੇਸ ਆ ਜਿਹੜਾ ਸਾਫ਼ ਹੋਣਾ ਸ਼ੁਰੂ ਹੋ ਜੂਗਾ, ਖੱਡੇ ਜਿਹੇ ਜਿਹੜੇ ਭਰਨੇ ਸ਼ੁਰੂ ਹੋ ਜਾਣਗੇ। ਉਸ ਤੋਂ ਬਾਅਦ ਮੋਇਸਚਰਾਈਜ਼ਰ ਲਗਾਉਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਜੇ ਤਾਂ ਤੁਸੀਂ ਕੋਈ ਵੀ ਮੋਇਸਚਰਾਈਜ਼ਰ ਯੂਜ਼ ਕਰਦੇ ਹੋ ਤਾਂ ਤੁਸੀਂ ਉਹ ਯੂਜ਼ ਕਰ ਸਕਦੇ, ਨਹੀਂ ਤਾਂ ਫਿਰ ਮਲੱਠੀ ਸੀਰਮ ਆ ਜਿਹੜਾ ਆਪਣਾ ਤਾਂ ਘੈਂਟ ਅਤੇ ਸਭ ਤੋਂ ਬੈਸਟ ਮਲ ਵਰਲਡ ਦਾ ਜਿਹੜਾ ਹੈਗਾ ਮੋਇਸਚਰਾਈਜ਼ਰ ਹੈਗਾ, ਅਤੇ ਮੈਂ ਤਾਂ ਉਹੀ ਲਗਾਉਂਗੀ ਹੁਣ ਜਦੋਂ ਇਹਨੂੰ ਧੋ ਲਿਆ। ਅਤੇ ਤੁਸੀਂ ਉਹ ਲਗਾਉਣਾ, ਜੇ ਤਾਂ ਤੁਹਾਡੇ ਕੋਲੇ ਜਿਹੜੀ ਭੈਣ ਨੇ ਬਣਾਇਆ ਹੋਇਆ ਤਾਂ ਤੁਸੀਂ ਉਹ ਯੂਜ਼ ਕਰ ਸਕਦੇ, ਨਹੀਂ ਫਿਰ ਕੋਈ ਵੀ ਮੋਇਸਚਰਾਈਜ਼ਰ। ਜੇ ਤੁਹਾਡੇ ਕੋਲ ਕੁਛ ਵੀ ਨਹੀਂ ਹੈਗਾ, ਨਾਰੀਅਲ ਦਾ ਤੇਲ ਲਾ ਲਿਓ ਤੁਸੀਂ ਫੇਸ ਦੇ ਉੱਤੇ, ਠੀਕ ਆ। ਪਰ ਉਹਨੂੰ ਲੌਕ ਕਰਨਾ ਬਹੁਤ ਜ਼ਿਆਦਾ ਜ਼ਰੂਰੀ ਆ। ਜਦੋਂ ਤੁਸੀਂ ਕੋਈ ਵੀ ਸਕਰੱਬ ਕਰਦੇ ਹੋ ਉਸ ਤੋਂ ਬਾਅਦ ਮੋਇਸਚਰਾਈਜ਼ਰ ਲਗਾਉਣਾ ਬਹੁਤ ਜ਼ਿਆਦਾ ਜ਼ਰੂਰੀ ਆ, ਠੀਕ ਆ। ਅਤੇ ਆਪਾਂ ਹੁਣ ਇਹਨੂੰ ਚੰਗੀ ਤਰ੍ਹਾਂ ਬਸ ਸੁਕਾ ਲਾਂਗੇ ਵੀਹ ਪੱਚੀ ਮਿੰਟ। ਜਦੋਂ ਚੰਗੀ ਤਰ੍ਹਾਂ ਸੁੱਕ ਗਿਆ ਉਸ ਤੋਂ ਬਾਅਦ ਆਪਾਂ ਫੇਸ ਆ ਜਿਹੜਾ ਧੋ ਦਾਂਗੇ ਨਾਰਮਲ ਵਾਟਰ ਨਾਲ, ਅਤੇ ਉਸ ਤੋਂ ਬਾਅਦ ਤੁਹਾਨੂੰ ਦੱਸਿਆ ਵੀ ਉਹ ਲਗਾ ਲਾਂਗੇ, ਤਾਂ ਫਿਰ ਤੁਸੀਂ ਆਪਣੇ ਆਪ ਹੀ ਰਿਜ਼ਲਟ ਆ ਜਿਹੜਾ ਦੇਖ ਲਿਓ। ਅਤੇ ਉਮੀਦ ਕਰਦੀ ਹਾਂ ਤੁਹਾਨੂੰ ਵੀਡੀਓ ਵਧੀਆ ਲੱਗਦੀ ਹੋਊਗੀ। ਜੇ ਵੀਡੀਓ ਵਧੀਆ ਲੱਗਦੀਆਂ ਹੁੰਦੀਆਂ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ, ਠੀਕ ਆ। ਅਤੇ ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ। ਅਤੇ ਚਲੋ ਜੀ, ਆਪਾਂ ਅੱਜ ਇੱਕ ਭੈਣ ਦਾ ਇੱਕ ਵੀਡੀਓ 'ਤੇ ਕਮੈਂਟ ਆਇਆ ਸੀ ਵੀ ਮਲੱਠੀ ਜਿਹੜਾ ਪਾਊਡਰ ਆ ਨਹੀਂ ਮਿਲਿਆ ਹੈਗਾ। ਅਤੇ ਮਲੱਠੀ ਪਾਊਡਰ ਵੈਸੇ ਮੈਨੂੰ ਤਾਂ ਲੱਗਦਾ ਆਮ ਹੀ ਮਾਰਕੀਟ 'ਚੋਂ ਮਿਲ ਜਾਂਦਾ ਹੋਊਗਾ, ਕਰਿਆਨੇ ਦੀ ਦੁਕਾਨ ਤੋਂ, ਜਿਹੜੀਆਂ ਸੌਦੇ ਪੱਤੇ ਜਿਹਦੀਆਂ ਦੁਕਾਨਾਂ ਹੁੰਦੀਆਂ, ਠੀਕ ਆ। ਪਰ ਮੈਂ ਖੁਦ ਨਹੀਂ ਇਹ ਖਰੀਦਿਆ ਸੀ, ਇਹ ਮੈਂ ਆਪਣੇ ਹਸਬੈਂਡ ਤੋਂ ਮੰਗਵਾਇਆ ਸੀਗਾ। ਤਾਂ ਮੈਂ ਉਹਨਾਂ ਨੂੰ ਸ਼ੋਪ ਪੁੱਛ ਲਵਾਂਗੀ ਵੀ ਕਿਹੜੀ ਸ਼ੋਪ ਤੋਂ ਲਿਆ ਸੀ।
ਤਾਂ ਫਿਰ ਤੁਹਾਨੂੰ ਤੇ ਨਹੀਂ ਫਿਰ ਤੁਸੀਂ ਘਰੇ ਮਿਕਸੀ 'ਚ ਪੀਸ ਲਓ, ਵਧੀਆ ਬਣ ਜਾਂਦਾ। ਵੈਸੇ ਥੋੜ੍ਹਾ ਜਿਹਾ ਵੀ ਘੱਟ ਬਣਦਾ, ਉਹ ਵਾਹਵਾ ਸਾਰਾ ਦੇ ਦਿੰਦੇ। ਆਏਂ ਨਹੀਂ ਮੈਨੂੰ ਪਤਾ ਉਹਨਾਂ ਨੇ ਕਿੰਨੇ ਦਾ ਲਿਆਂਦਾ ਸੀ, ਬਸ ਮੈਨੂੰ ਮੇਰੇ ਕੋਲ ਇੰਨਾ ਸਾਰਾ ਹੈਗਾ, ਮੇਰੀ ਡੱਬੀ ਫੁੱਲ ਭਰੀ ਹੋਈ ਆ, ਮੈਨੂੰ ਹੁਣ ਇੱਕ ਦੋ ਮਹੀਨੇ ਮੁੱਕਦਾ ਨਹੀਂ ਉਹ, ਠੀਕ ਆ। ਤੇ ਇੱਕ ਆਪਾਂ ਇਸ ਸਵਾਲ ਦਾ ਜਵਾਬ ਆ ਤੁਹਾਡੇ ਦਾ ਦੇ ਤਾ। ਤੇ ਫਿਰ ਵੀ ਉਹ ਕਹਿੰਦੇ ਸੀ ਭੈਣੇ ਮੈਨੂੰ ਵੀ ਲੈ ਦਿਓ। ਭੈਣੇ ਤੁਸੀਂ ਇੱਕ ਵਾਰੀ ਪਤਾ ਕਰ ਲਿਓ, ਜੇ ਮਿਲ ਗਿਆ ਠੀਕ ਆ, ਨਹੀਂ ਤੁਸੀਂ ਆਪਾਂ ਨੂੰ ਦੱਸ ਦਿਓ, ਆਪਾਂ ਤੁਹਾਨੂੰ ਫਿਰ ਦੱਸ ਦਾਂਗੇ। ਜੇ ਆਪਾਂ ਮੰਗਵਾ ਸਕਦੇ ਹੋਏ, ਤੁਹਾਨੂੰ ਭੇਜ ਸਕਦੇ ਹੋਏ ਤਾਂ ਜ਼ਰੂਰ ਦੇ ਦਾਂਗੇ, ਠੀਕ ਆ। ਤੇ ਵੈਸੇ ਤਕਰੀਬਨ ਮਿਲ ਜੂਗਾ, ਕੋਈ ਐਡੀ ਗੱਲ ਨਹੀਂ ਹੈਗੀ ਗੀ। ਲਓ ਜੀ, ਆਪਣਾ ਸਾਰਾ ਖਾਲੀ ਹੋ ਗਿਆ। ਮੇਰਾ ਮਾੜਾ ਜਿਹਾ ਮੈਨੂੰ ਲੱਗਿਆ ਵਿੱਚ ਪਿਆ ਸੀ, ਮੈਂ ਕਿਹਾ ਕਾਹਨੂੰ ਛੱਡਣਾ, ਮੈਂ ਚੰਗੀ ਤਰ੍ਹਾਂ ਲਾ ਲਿਆ। ਆਪਾਂ ਉਨੀ ਕੁ ਚੀਜ਼ ਬਣਾਉਣੇ ਹੁੰਦੇ ਆ ਜਿਹੜੀ ਪੂਰੇ ਫੇਸ ਤੇ ਲੱਗ ਜਾਂਦੀ। ਮੈਂ ਕਦੇ ਵੀ ਮੇਰੀ ਆਏਂ ਨਹੀਂ ਹੋਇਆ ਵੀ ਮੈਂ ਵੱਧ ਜੂਗਾ, ਮੈਨੂੰ ਧੋਣਾ ਪਊਗਾ, ਸਿੱਟਣਾ ਪਊਗਾ ਕੌਲੀ 'ਚ, ਠੀਕ ਆ। ਸਾਫ਼ ਹੋ ਗਈ ਆਪਣੀ ਕੌਲੀ, ਹੁਣ ਰੱਖ ਦਿੱਤੀ ਆਪਾਂ। ਤੇ ਚਲੋ ਜੀ ਠੀਕ ਆ, ਹੁਣ ਮੈਂ ਜਦੋਂ ਵੀਹ ਪੱਚੀ ਮਿੰਟ ਹੋ ਗਏ, ਉਸ ਤੋਂ ਬਾਅਦ ਮੈਂ ਆਪਦਾ ਫੇਸ ਆ ਜਿਹੜਾ ਧੋ ਦੂੰਗੀ ਤੇ ਮੋਇਸਚਰਾਈਜ਼ਰ ਲਗਾ ਲੂੰਗੀ। ਇਹ ਜਿਨ੍ਹਾਂ ਨੂੰ ਵੀ ਮੇਰੀਆਂ ਭੈਣਾਂ ਨੂੰ ਇਹ ਵਾਲੀ ਪ੍ਰੋਬਲਮ ਹੈਗੀ ਆ ਓਪਨ ਪੋਰਸ ਵਾਲੀ, ਤਾਂ ਉਹ ਇਹ ਵਾਲੀ ਰੈਮਡੀ ਨੂੰ ਟਰਾਈ ਕਰਨ, ਤਾਂ ਰਿਜ਼ਲਟ ਆ ਜਿਹੜਾ ਸੌ ਪਰਸੈਂਟ ਮਿਲੂਗਾ ਤੁਹਾਨੂੰ। ਤੇ ਇੰਨਾ ਕੁ ਵਧੀਆ ਇਸ Homeremdy ਦਾ ਰਿਜ਼ਲਟ ਆ ਨਾ, ਤੁਸੀਂ ਆਪ ਖੁਦ ਟਰਾਈ ਕਰਕੇ ਯੂਜ਼ ਕਰਕੇ ਤੁਸੀਂ ਮੈਨੂੰ ਦੱਸਿਓ ਵੀ ਕਿੰਨਾ ਵਧੀਆ ਰਿਜ਼ਲਟ ਆ, ਠੀਕ ਆ। ਤੇ ਆਪਾਂ ਫਿਰ ਕਹਿਣੇ ਆ ਵੀ ਟਰਾਈ ਕਰਕੇ ਰਿਜ਼ਲਟ ਤੋਂ ਬਾਅਦ ਮੈਨੂੰ ਕਮੈਂਟ ਜ਼ਰੂਰ ਕਰਿਆ ਕਰੋ, ਤਾਂ ਕਿ ਤੁਹਾਡੇ ਕਮੈਂਟਾਂ ਨਾਲ ਫਿਰ ਆਪਾਂ ਨੂੰ ਹੌਸਲਾ ਮਿਲਦਾ, ਆਪਾਂ ਥੋੜ੍ਹਾ ਜਿਹਾ ਕੁਛ ਹੋਰ ਨਵਾਂ ਲੈ ਕੇ ਆਉਣੇ ਆ। ਤੇ ਬਹੁਤ ਜ਼ਿਆਦਾ ਧੰਨਵਾਦ ਜਿਹੜੀਆਂ ਭੈਣ ਭਰਾ ਆਪਣੀ ਸਪੋਰਟ ਕਰ ਰਹੇ ਆ, ਦਿਲੋਂ ਧੰਨਵਾਦ ਉਹਨਾਂ ਦਾ, ਠੀਕ ਆ। ਤੇ ਚਲੋ ਜੀ ਠੀਕ ਆ, ਅੱਜ ਲਈ ਇੰਨਾ ਹੀ ਕਾਫੀ ਆ। ਕੱਲ੍ਹ ਨੂੰ ਫਿਰ ਕੁਛ ਨਵਾਂ ਲੈ ਕੇ ਮਿਲਾਂਗੇ। ਕਈ ਕਈ ਵਾਰੀ ਆਪਾਂ ਥੋੜ੍ਹੇ ਜਿਹੇ ਬਿਜੀ ਹੋ ਜਾਂਦੇ ਆ, ਤਾਂ ਸੌਰੀ ਵੀਡੀਓ ਜਿਹੜੀ ਨਹੀਂ ਆ ਸਕਦੀ, ਭੈਣਾਂ ਫਿਰ ਵੇਟ 'ਚ ਹੁੰਦੀਆਂ ਵੀ ਵੀਡੀਓ ਆਊਗੀ, ਹੈ ਨਾ। ਤੇ ਚਲੋ ਜੀ ਵਧੀਆ ਚੀਜ਼ ਆ ਵੀ ਕਈ ਵਾਰੀ ਭੈਣਾਂ ਭਰਾ ਆਪਾਂ ਨੂੰ ਪੁੱਛਦੇ ਵੀ ਆ ਵੀ ਵੀ ਵੀਡੀਓ ਨਹੀਂ ਆਈ, ਤਾਂ ਉਦੋਂ ਬਹੁਤ ਵਧੀਆ ਲੱਗਦਾ ਵੀ ਕੋਈ ਆਪਣੀ ਵੀ ਵੀ ਆਪਾਂ ਨੇ ਵੀ ਕੋਈ ਵੇਟ ਕਰਦਾ, ਆਪਾਂ ਨੂੰ ਵੀ ਕੋਈ ਯਾਦ ਕਰਦਾ। ਤੇ ਚਲੋ ਜੀ ਬਹੁਤ ਵਧੀਆ ਲੱਗਦਾ। ਤੇ ਫੈਮਿਲੀ ਨੂੰ ਥੋੜ੍ਹਾ ਜਿਹਾ ਹੋਰ ਵਧਾਉਣਾ ਆਪਾਂ, ਇਸ ਕਰਕੇ ਸਾਰੇ ਭੈਣ ਭਰਾ ਆਪਣੀ ਸਪੋਰਟ ਕਰੋ ਤੇ ਆਪਾਂ ਨੂੰ ਤੁਹਾਡੀ ਸਪੋਰਟ ਦੀ ਜ਼ਰੂਰਤ ਆ, ਆਪਾਂ ਤੁਹਾਡੇ ਨਾਲ ਹੀ ਆ ਬਸ, ਠੀਕ ਆ ਨਾ। ਤੇ ਚਲੋ ਜੀ ਠੀਕ ਆ, ਮਿਲਦੇ ਆ ਫਿਰ ਕੱਲ੍ਹ ਨੂੰ ਕੁਛ ਨਵਾਂ ਲੈ ਕੇ। Okay bye.